ਇਸ ਵੇਲੇ ਦੀ ਅਹਿਮ ਖਬਰ ਆ ਰਹੀ ਹੈ, ਉੱਨੀ ਸਤੰਬਰ ਨੂੰ Asian Games ਸ਼ੁਰੂ ਹੋਣ ਵਾਲੀਆਂ ਨੇ, ਪਰ ਇਸ Asian Games ਦੇ ਵਿੱਚ ਵਿਜੇਂਦਰ ਸਿੰਘ ਹਿੱਸਾ ਨਹੀਂ ਲੈਣਗੇ। ਅੱਜ ਤੋਂ ਟਰਾਇਲਸ ਸ਼ੁਰੂ ਹੋਣ ਜਾ ਰਹੇ ਨੇ। Asian Games ਉੱਨੀ ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀਆਂ ਨੇ, ਪਰ ਵਿਜੇਂਦਰ ਸਿੰਘ ਇਹਨਾਂ Asian Games ਦਾ ਹਿੱਸਾ ਨਹੀਂ ਬਣਨਗੇ। ਅੱਜ ਤੋਂ ਸ਼ੁਰੂ ਹੋਣ ਜਾ ਰਹੇ ਨੇ ਟਰਾਇਲਸ Asian Games ਦੇ, ਪਰ ਵਿਜੇਂਦਰ ਸਿੰਘ ਇਹਨਾਂ ਦੇ ਵਿੱਚ ਹਿੱਸਾ ਨਹੀਂ ਲੈਣਗੇ। ਪਰਵੇਜ਼ ਸੰਧੂ ਸਪੋਰਟਸ ਪੱਤਰਕਾਰ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਪਰਵੇਜ਼, ਵਿਜੇਂਦਰ ਸਿੰਘ ਹਿੱਸਾ ਨਹੀਂ ਬਣਨਗੇ Asian Games ਤੇ, ਆਖਰ ਕੀ ਕਾਰਨ ਹੈ?
Vijender Singh ਬਹੁਤ ਇੱਕ ਐਸਾ ਮੁੱਕੇਬਾਜ਼ ਹੈ ਜਿਸ ਤੇ ਹਮੇਸ਼ਾ ਨਜ਼ਰਾਂ ਟਿਕੀਆਂ ਰਹਿੰਦੀਆਂ। Asian Games ਹੋਣ, ਚਾਹੇ ਕਾਮਨਵੈਲਥ ਗੇਮਸ ਹੋਣ, ਚਾਹੇ ਓਲੰਪਿਕਸ ਹੋਣ, ਹਰ ਵੱਡੇ ਟੂਰਨਾਮੈਂਟ ਤੋਂ ਪਹਿਲਾਂ ਮੁੱਕੇਬਾਜ਼ੀ ਦੇ ਵਿੱਚ ਜੇਕਰ ਕਿਸੇ ਖਿਡਾਰੀ ਤੋਂ ਪਦਕ ਦੀ ਆਸ ਰਹਿੰਦੀ ਹੈ ਤਾਂ ਉਹ ਹੈ ਵਿਜੇਂਦਰ ਸਿੰਘ। ਤੇ ਮੁੱਕੇਬਾਜ਼ੀ ਦੇ ਨੂੰ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਝਟਕਾ ਲੱਗਿਆ ਕਿ ਵਿਜੇਂਦਰ ਸਿੰਘ ਹੁਣ Asian Games ਦਾ ਹਿੱਸਾ ਨਹੀਂ ਬਣਨ ਜਾ ਰਹੇ। ਉਹਦਾ ਕਾਰਨ ਹੈ ਜੋ ਵਿਜੇਂਦਰ ਸਿੰਘ ਨੇ ਖੁਦ ਦੱਸਿਆ ਕਿ ਉਹ ਇੰਜਰਡ ਨੇ ਕਾਮਨਵੈਲਥ ਗੇਮਸ ਦੇ ਦੌਰਾਨ, ਉਹਨਾਂ ਦੇ ਨੱਕ ਤੇ ਅਤੇ ਉਹਨਾਂ ਦੇ ਰਾਈਟ ਈਅਰ ਦੇ ਉੱਤੇ ਸੱਟ ਲੱਗੀ ਸੀ ਤੇ ਉਸ ਦੇ ਕਾਰਨ ਉਹ ਕਾਫੀ ਹੱਦ ਤੱਕ ਕਾਫੀ ਲੰਬੇ ਸਮੇਂ ਬਾਅਦ ਕੈਂਪ 'ਚ ਵਾਪਸੀ ਕੀਤੀ ਸੀ।
ਜੀ
ਮੁੱਕੇਬਾਜ਼ੀ ਦਾ ਜੋ ਕੈਂਪ ਹੈ ਉਹ ਛੇ ਅਗਸਤ ਤੋਂ ਸ਼ੁਰੂ ਹੋ ਗਿਆ ਸੀ, ਪਰ ਮੁੱਕੇਬਾਜ਼ੀ ਦੇ ਇਸ ਕੈਂਪ ਦੇ ਨਾਲ ਵਿਜੇਂਦਰ ਸਿੰਘ ਪਿਛਲੇ ਸੋਮਵਾਰ ਤੋਂ ਹੀ ਅਟੈਚ ਹੋਏ ਸੀ। ਜਦੋਂ ਸਾਡੀ ਵੀ ਮੁਲਾਕਾਤ ਹੋਈ ਵਿਜੇਂਦਰ ਸਿੰਘ ਦੇ ਅਟੈਚ ਹੋਣ ਤੋਂ ਬਾਅਦ ਕੈਂਪ ਦੇ ਨਾਲ, ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਸ਼ਾਇਦ ਹੁਣ ਉਹਨਾਂ ਦੇ weight ਦੁਬਾਰਾ ਰਿਡਿਊਸ ਕਰਨ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ ਤੇ ਪੂਰੀ ਫਿਟ ਪੂਰੀ ਤਰ੍ਹਾਂ ਫਿਟ ਵੀ ਨਹੀਂ ਨੇ ਉਹ।
ਜੀ
ਤੇ ਉਦੋਂ ਉਹਨਾਂ ਨੇ ਖੁਦ ਇਹ ਕਿਹਾ ਸੀ ਕਿ ਸ਼ਾਇਦ ਉਹ ਇਕਿਆਸੀ ਕਿਲੋਗ੍ਰਾਮ ਭਾਰ ਵਰਗ ਦੇ ਵਿੱਚ ਇਸ ਵਾਰ ਹਿੱਸਾ ਲੈਣਗੇ, ਪਚੱਤਰ ਕਿਲੋਗ੍ਰਾਮ ਭਾਰ ਵਰਗ ਦੇ ਵਿੱਚ ਸ਼ਾਇਦ ਉਹ ਹਿੱਸਾ ਨਾ ਲੈਣ ਕਿਉਂਕਿ weight reduce ਕਰਨਾ ਉਹਨਾਂ ਲਈ ਮੁਸ਼ਕਿਲ ਹੋ ਜਾਣਾ ਸੀ।
ਜੀ ਜੀ
ਦੂਜੀ ਜਿਹੜੀ ਵੱਡੀ ਇੱਕ ਕਾਰਨ ਬਣਿਆ ਕਿ ਇੰਜਰਡ ਹੋਣ ਦੇ ਕਾਰਨ ਨਾ ਤਾਂ weight ਹੀ ਪ੍ਰੋਪਰਲੀ ਰਿਡਿਊਸ ਕਰ ਪਾ ਰਹੇ ਸੀਗੇ, ਨਾ ਹੀ ਇੰਜਰਡ ਹੋਣ ਦੇ ਕਾਰਨ ਅਭਿਆਸ ਪ੍ਰੋਪਰਲੀ ਕਰ ਪਾ ਰਹੇ ਸੀ। ਤੇ ਜਦੋਂ ਹੁਣ ਵੀ ਸਾਡੀ ਵਿਜੇਂਦਰ ਨਾਲ ਗੱਲ ਹੋਈ ਹੈ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਨਵੇਂ ਮੁੱਕੇਬਾਜ਼ ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਨੇ ਤੇ ਉਹ ਉਮੀਦ ਕਰਦੇ ਨੇ ਕਿ ਹੁਣ ਜੇਕਰ ਉਹ ਇਹਨਾਂ ਖੇਡਾਂ ਵਿੱਚ ਹਿੱਸਾ ਨਹੀਂ ਵੀ ਲੈਣਗੇ ਤਾਂ ਜਿਹੜੇ ਬਾਕੀ ਦੇ ਮੁੱਕੇਬਾਜ਼ ਨੇ, ਜਿਵੇਂ ਕਿ ਪਚੱਤਰ ਕਿਲੋਗ੍ਰਾਮ ਭਾਰ ਵਰਗ ਵਿੱਚ ਵਿਜੇਂਦਰ ਦੀ ਐਬਸੈਂਸ ਦੇ ਵਿੱਚ, ਹਾਲਾਂਕਿ ਹਜੇ ਟਰਾਇਲਸ ਤੋਂ ਬਾਅਦ ਰਿਜ਼ਲਟ ਨਿਕਲਣਾ ਬਾਕੀ ਹੈ, ਪਰ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਵਿਕਾਸ ਕ੍ਰਿਸ਼ਨ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੰਜਰਡ ਹੋਣ ਦੇ ਕਾਰਨ ਹੀ ਖੇਡਾਂ ਤੋਂ ਬਾਹਰ ਚੱਲ ਰਹੇ ਸੀ, ਵੱਡੇ ਟੂਰਨਾਮੈਂਟਸ ਤੋਂ ਬਾਹਰ ਚੱਲ ਰਹੇ ਸੀ, ਕਾਮਨਵੈਲਥ ਗੇਮਸ ਵਿੱਚ ਵੀ ਹਿੱਸਾ ਨਹੀਂ ਸੀ ਲੈ ਪਾਏ, ਉਹ ਜ਼ਿਆਦਾ ਚਾਂਸ ਹੈ ਕਿ ਹੁਣ ਵਿਜੇਂਦਰ ਨੂੰ ਰਿਪਲੇਸ ਕਰਨਗੇ ਏਸ਼ੀਅਨ ਗੇਮਸ ਦੇ ਵਿੱਚ।
ਜੀ ਜੀ
ਤੇ ਵਿਜੇਂਦਰ ਨੇ ਖੁਦ ਇਹ ਉਮੀਦ ਜਤਾਈ ਹੈ ਕਿ ਉਹ ਜੇਕਰ ਨਹੀਂ ਵੀ ਇਹਨਾਂ Asian Games ਦੇ ਵਿੱਚ ਹਿੱਸਾ ਨਹੀਂ ਲੈਣਗੇ ਤਾਂ ਵੀ ਉਹਨਾਂ ਨੇ ਉਮੀਦ ਜਤਾਈ ਹੈ ਕਿ ਵਿਕਾਸ ਕ੍ਰਿਸ਼ਨ ਉਹਨਾਂ ਦੀ ਕਮੀ ਪੂਰੀ ਕਰਨਗੇ ਤੇ ਮੈਡਲ ਜਿੱਤ ਕੇ ਹੀ ਵਾਪਸ ਆਉਣਗੇ।
ਪਰ ਫਿਰ ਵੀ ਪਰਵੇਜ਼, ਜਿਵੇਂ ਤੁਸੀਂ ਦੱਸਿਆ, ਵਿਜੇਂਦਰ ਸਿੰਘ ਕੋਲੋਂ ਵੱਡੀਆਂ ਉਮੀਦਾਂ ਰਹਿੰਦੀਆਂ ਨੇ ਤੇ ਕਾਫੀ ਕਮੀ ਖਲੇਗੀ ਯਕੀਨਨ ਉਹਨਾਂ ਦੀ Asian Games ਦੇ ਵਿੱਚ।
ਜੀ ਬਿਲਕੁਲ, ਬਹੁਤ ਜ਼ਿਆਦਾ ਕਮੀ ਖਲੇਗੀ। ਇੱਕ ਬਹੁਤ ਵੱਡਾ ਕਾਰਨ ਇਹ ਵੀ ਹੈ ਉਹਨਾਂ ਦੀ ਕਮੀ ਮਹਿਸੂਸ ਹੋਣ ਦਾ ਕਿ ਜਿਹੜੇ ਬਾਕੀ ਦੇ ਮੁੱਕੇਬਾਜ਼ ਨੇ, ਜਿਵੇਂ ਕਿ ਜਿਹੜੇ ਯੁਵਾ ਮੁੱਕੇਬਾਜ਼ ਨੇ, ਚਾਹੇ ਸ਼ਿਵਾ ਥਾਪਾ ਹੋਣ, ਚਾਹੇ ਐਲ ਦੇਵੇਂਦਰੋ ਸਿੰਘ ਹੋਣ, ਚਾਹੇ ਹੁਣ ਸੁਮਿਤ ਸਾਂਗਵਾਨ, ਚਾਹੇ ਮਨਦੀਪ ਜਾਂਗੜਾ, ਇਹ ਸਾਰੇ ਬਹੁਤ ਯੁਵਾ ਮੁੱਕੇਬਾਜ਼ ਨੇ ਜਿਨ੍ਹਾਂ ਨੂੰ ਵੱਡੇ ਟੂਰਨਾਮੈਂਟਸ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਮੌਜੂਦ ਨਹੀਂ ਹੈ ਜਿਨ੍ਹਾਂ ਕੋਲ।
ਜੀ
ਤਾਂ ਐਸੇ ਮੁੱਕੇਬਾਜ਼ ਵਿਜੇਂਦਰ ਸਿੰਘ ਤੋਂ ਲਗਾਤਾਰ ਉਹਨਾਂ ਦੇ ਸੰਪਰਕ 'ਚ ਰਹਿਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਜੋ ਕਿਸ ਤਰ੍ਹਾਂ ਨਾਲ ਮੁਕਾਬਲਾ ਖੇਡਣ ਉਤਰਨਾ ਹੈ, ਕਿਸ ਕਿਸਮ ਦੇ ਟੈਕਟਿਕਸ ਅਪਣਾਉਣੇ ਆ, ਕੀ ਸਟ੍ਰੈਟਜੀ ਹੋਣੀ ਚਾਹੀਦੀ ਹੈ, ਉਹਦੇ ਬਾਰੇ ਵਿਜੇਂਦਰ ਸਿੰਘ ਵਰਗੇ ਦਿੱਗਜ ਖਿਡਾਰੀਆਂ ਤੋਂ ਬਹੁਤ ਜ਼ਿਆਦਾ ਸੀਖ ਲੈਣ ਦੀ ਕੋਸ਼ਿਸ਼ ਕਰਦੇ ਨੇ ਯੁਵਾ ਮੁੱਕੇਬਾਜ਼।
ਜੀ
ਤਾਂ ਯੁਵਾ ਮੁੱਕੇਬਾਜ਼ਾਂ ਲਈ ਵੀ ਕਿਤੇ ਨਾ ਕਿਤੇ ਇੱਕ ਵੱਡਾ ਝਟਕਾ ਹੈ ਕਿ ਵਿਜੇਂਦਰ ਸਿੰਘ ਜੇਕਰ ਉੱਥੇ ਉਹਨਾਂ ਦੇ ਨਾਲ ਮੌਜੂਦ ਨਹੀਂ ਹੋਣਗੇ, ਚਾਹੇ ਗੇਮ ਵਿਲੇਜ ਦੀ ਗੱਲ ਕੀਤੀ ਜਾਏ, ਚਾਹੇ ਜਿਹੜੇ ਉਦੋਂ ਪ੍ਰੈਕਟਿਸ ਸੈਸ਼ਨ ਹੋਣੇ ਆ ਉਹਨਾਂ ਦੀ ਗੱਲ ਕੀਤੀ ਜਾਏ, ਉਦੋਂ ਵੀ ਕਿਤੇ ਨਾ ਕਿਤੇ ਯੁਵਾ ਮੁੱਕੇਬਾਜ਼ਾਂ ਨੂੰ ਬਹੁਤ ਹੱਦ ਤੱਕ ਕਮੀ ਖਲੇਗੀ।
ਜੀ।